ਲਓ ਜੀ, ਰਾਤ ਹਿੰਡੌਨ ਪਹੁੰਚ ਗਏ ਸੀਗੇ ਤਿਮਨਗੜ੍ਹ ਤੋਂ ਬਾਅਦ, ਤਾਂ ਹੁਣ ਸਾਡੀ ਤਿਆਰੀ ਹੈਗੀ ਹੈ ਬਾਲਾਹੇੜੀ ਕਿਲੇ ਵੱਲ, ਦੋਸਾ ਦੇ ਕੋਲੇ। ਸੋਨੀ ਵੀਰੇ ਠੀਕ ਹੋ?
ਓਕੇ ਜੀ, ਓਕੇ।
ਕਰਨ ਵਰਾਜ ਵਿੱਚ ਬਹਿ ਗਿਆ ਵਾ ਤੇ ਚੱਲਦੇ ਆ। ਹਿੰਡੌਨ ਸ਼ਹਿਰ ਦੇ ਵਿੱਚ ਆ ਅਸੀਂ।
ਸੁਣਿਆ ਕਿਸੇ ਨੇ ਸ਼ਹਿਰ ਪਹਿਲਾਂ?
ਬਹੁਤ ਘੱਟ ਸੁਣਿਆ ਹੋਊਗਾ, ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ। ਹੁਣ ਚਲੋ ਅਗਲਾ ਸਫ਼ਰ ਆਪਾਂ ਅੱਗੇ ਦੇਖਦੇ ਆਂ। ਸ਼ਹਿਰੋਂ ਨਿਕਲ ਕੇ ਕਿਰਾਂ ਚਾਹ ਪੀਏ, ਉਸ ਤੋਂ ਬਾਅਦ ਚ ਦੇਖਦੇ ਆਂ। Balaji juice and cold drinks. तीन कप चाय कर देना भैया, मीठा कम। आ देख लो, ये ये कौन सा जिला है?
करौली जिला सर।
करौली। करौली करौली जिले च पहुंच चुके हैं। क्या हाल है? ठीक ठाक हो?
ठीक है सर।
कांट शांट चल रही है? ठीक। जूस भी पी सकते हैं ਇੱਥੋਂ। ਠੀਕ ਠੀਕ ਆ। ਆ ਨਿੱਕੀ ਜਿਹੀ ਦੁਕਾਨ ਹੈ।
ਮੈਂ ਤਾਂ ਪਾਈਨ ਐਪਲ ਦਾ ਵੀ ਰੱਖੀ ਹੈ ਗੱਡੀ 'ਚ, ਪਾਈਨ ਐਪਲ ਆਪਾਂ ਵੀ ਰੱਖੀਏ।
ਪਾਈ ਨਾ ਪਾਏ, ਖਾਣਾ ਔਖਾ, ਕਰਨਾ ਔਖਾ, ਹਿਸਾਬ ਕਿਤਾਬ ਜੇ ਚ ਨਹੀਂ ਆਉਂਦਾ। कैसे हो?
ठीक हूँ साहब।
फसल बाड़ी कैसी होती है आपके यहाँ?
आ, फसल बाड़ी अच्छी होती है।
तो पानी,
पानी की कमी है अपन के यहाँ पर बहुत ज़्यादा।
अगर पानी की कमी ना हो तो फिर तो आप बादशाह हो। बादशाह तो आज भी हैं।
नहीं बात <laughs> नहीं, बादशाह बादशाह तो नहीं है, लेकिन पानी की अगर अगर पूर्ति हो जाए अपन के यहाँ पर तो अपन अच्छे से अपना जीवन गुजारा कर सकते हैं।
हाँ। हम्म हम्म, अभी परेशानी है,
अभी परेशानी है क्योंकि जब लास्ट में जब पानी की फसल पकने को आती है तो वो ठीक से नहीं पक पाती है, हाँ, दाना नहीं पक पाता, निकलता है।
दाना नहीं बन पाता, पिचका हुआ निकलता है। हम्म सही है, सही है।
हाँ,
इस यहाँ देखा है इस तरह के छोटे छोटे ढाबे बहुत है, क्या अच्छा ठीक रहता है ये?
ढाबे तो हैं यहाँ पर, लेकिन हमारे यहाँ कोई टूरिस्ट के लिए कोई ऐसी सुविधा नहीं है।
टूरिस्ट कम आते हैं, ये तो लोकल लोग जो चाय पी गए या जूस का कभी गिलास पी गए।
हाँ हाँ, ऐसी कोई मतलब अ, सरकार की तरफ से यहाँ पर कोई ऐसा वो नहीं है।
हम्म टूरिस्ट वाला नहीं, ਸਹੀ ਹੈ, ਠੀਕ।
हाँ, नहीं है।
ਲਓ ਜੀ, ਬਾਲਾਹੇੜੀ ਕਿਲੇ ਵੱਲ ਤੁਰ ਪਏ ਆਪਾਂ। ਤਕਰੀਬਨ ਜਿੱਥੋਂ ਰਹੇ ਸੀ ਹਿੰਡੌਨ, ਉੱਥੋਂ ਪੰਜਾਹ ਕਿਲੋਮੀਟਰ ਦੂਰ। ਇੱਥੇ ਮੈਸੀ ਟਰੈਕਟਰ ਬਹੁਤ ਆ, ਹਰ ਦੂਜਾ ਟਰੈਕਟਰ ਮੈਸੀ ਮੈਸੀ। ਦੂਜੇ ਨੰਬਰ ਤੇ ਜ਼ਿਆਦਾ ਦੇਖੇ ਆਪਾਂ ਸੱਤ ਸੌ ਪੈਂਤੀ ਤੇ ਜੌਂਡੀਅਰ ਵੀ ਹੈਗੇ ਆ, ਜੌਨ ਆਈਸਰ ਤੇ ਫਾਰਮ ਟਰੈਕ ਵੀ ਵਿਰਲਾ ਵਿਰਲਾ ਹੈਗਾ, ਵੀ ਮੈਸੀ ਸੀ।
ਸਵਰਾਜ ਤੇ ਜੌਂਡੀਅਰ ਵੀ ਹੈਗੇ ਆ, ਪਰ ਆਸ਼ਾ ਜ਼ਿਆਦਾ ਨੇ। ਆ ਵੀ ਮੈਸੀ ਆ ਵਿਆਹ ਜੌਂਡੀਅਰ ਚੱਲੀ ਆ। ਜਿਹੜੇ ਜ਼ੋਰ ਦੇ ਕੰਮ ਉੱਥੇ ਜੌਂਡੀਅਰ ਆ।
ਹਾਂ ਹਾਂ, ਜੌਂਡੀਅਰ, ਪਰ ਮੈਸੀ ਦਾ ਕਮਾਲ ਹੀ ਆ ਨਾ, ਪਹਿਲੇ ਨੰਬਰ ਤੇ ਆ।
ਇਹ ਤਾਂ ਦਸ ਕੁ ਪਰਸੈਂਟ ਦੂਜੇ ਟਰੈਕਟਰ ਨੇ ਮੰਜਾਂ ਨੂੰ।
ਹਾਂ, ਤੇ ਇਹ ਆ ਪਾਣੀ ਦੀ ਇੱਥੇ ਕਮੀ ਏਰੀਏ ਦੇ ਵਿੱਚ, ਤੇ ਦੂਜੀ ਗੱਲ ਇਹ ਵੀ ਟਰਾਂਸਪੋਰਟੇਸ਼ਨ ਦੇ ਲਈ ਲੋਕਾਂ ਨੇ ਜੇ ਜਿਵੇਂ ਬੱਸ ਤੇ ਜਾਂਦੇ ਆ ਜਾਂ ਉਵੇਂ ਗੱਡੀਆਂ ਘੱਟ ਆ, ਤਾਂ ਜੀਪਾਂ ਵੱਧ ਵਰਤੀਆਂ ਜਾਂਦੀਆਂ ਟੈਕਸੀ ਦੇ ਤੌਰ ਤੇ ਲੋਕ, ਕਿਉਂਕਿ ਬੱਸਾਂ ਦੀ ਥਾਂ ਤੇ ਜੀਪਾਂ ਲੱਗੀਆਂ ਹੋਈਆਂ ਵਾ। ਜੀਪਾਂ ਦੇ ਵੀ ਬੰਦੇ ਛੱਤਾਂ ਤੇ ਬੈਠ ਕੇ ਮਤਲਬ ਇਸ ਤਰੀਕੇ ਨਾਲ ਰੈਸਟ ਰੁਸਕ ਲੈ ਕੇ ਜਾਂਦੇ ਆ।
ਕਣਕ ਬਹੁਤ ਚੰਗੀ ਹੈ।
ਕਣਕ ਕਣਕ ਆ ਕੁਛ ਏਰੀਏ 'ਚ ਬਹੁਤ ਚੰਗੀ ਕਣਕ ਆ, ਦੇਖੋ ਲੈ ਕਣਕ ਕਣਕ ਬਹੁਤ ਚੰਗੀ ਆ।
ਕਣਕ ਤਾਂ ਮਾੜੀ ਖੇਤ ਵਾਲੇ।
ਇਹ ਆਪਾਂ ਚੱਲੇ ਹੁਣ ਬਾਲਾਹੇੜੀ ਦੇ ਕਿਲਾ।
ਜਿੱਥੇ ਦੱਸਿਆ ਜਾਂਦਾ ਵੀ ਸੱਪਾਂ ਦਾ ਗੜ੍ਹ, ਮੰਨੇ ਲੋਕ ਮੰਨਤਾ ਇਹ ਆ ਵੀ ਉਹਦੀ ਰਾਖੀ ਸੱਪ ਕਰਦੇ ਆ। ਤੇ ਉਹ ਆਪਾਂ ਹੁਣ ਜਾ ਕੇ ਦੇਖਦੇ ਆ, ਸੱਪ ਮਿਲ ਗਏ ਦਸ ਸੱਪਾਂ ਨੂੰ ਦਿਖਾ ਦਿਆਂਗੇ, ਨਹੀਂ ਤਾਂ ਫਿਰ ਆਪਾਂ ਤਾਂ ਹੈਗੇ ਹੀ ਆ। ਤੇ ਚਲੋ ਵੀ ਚੱਲੀਏ ਅੱਗੇ। ਪਹਾੜ ਦੇ ਥੱਲੇ ਥੱਲੇ ਇੱਕ ਛੋਟਾ ਜਿਹਾ ਬਾਜ਼ਾਰ ਆ, ਉੱਤੇ ਕਿਲ੍ਹਾ ਬਣਿਆ ਹੋਇਆ, ਪੁਰਾਣਾ ਇੱਕ ਕਸਬਾ ਵਾ, ਨਿੱਕਾ ਜਿਹਾ, ਬਾਹਲੀ ਆਬਾਦੀ ਨਹੀਂ ਲੱਗਦੀ, ਨਿੱਕੀਆਂ ਨਿੱਕੀਆਂ ਜਿਹੀਆਂ ਦੁਕਾਨਾਂ। ਤਾਂ ਕਰਨ ਕਿੱਧਰ ਨੂੰ ਮੁੜਨਾ ਕਿਉਂ, ਤੇਰੀ ਸਾਈਡ ਜਾਂ ਮੇਰੀ ਸਾਈਡ? ਓਕੇ। ਤੇ ਆ ਪਹਾੜੀ ਆ ਜਵਾਕ, ਤੇ ਕਿੱਧਰ ਨੂੰ?
ਇੱਧਰ।
ਓਕੇ, ਦੇਖੋ ਪੁਰਾਣੀ ਸ਼ਹਿਰ ਆ, ਸਾਰੀਆਂ ਇਮਾਰਤ।
ਇੱਧਰ, ਇੱਧਰ, ਇੱਧਰ।
ਇੱਧਰ
ਹੂੰ।
ਹਮ, ਪੁੱਛ ਲਈ ਆਪਾਂ, ਗੱਡੀ ਜਾ ਵੜੂਗੀ ਕੋਈ ਕਿੱਧਰ ਹੈ
ਨਹੀਂ ਜੀ, ਜਾਊਗੀ ਬਾਈ, ਜਾਊਗੀ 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 ਜਾਊਗੀ।
ਜਾਊਗੀ, ਜਾਊਗੀ, ਹੈਗਾ ਖੁੱਲਾ ਥਾਂ।
ਹੈਗਾ। ਆ ਜਵਾਕਾਂ ਨੂੰ ਫਿਰ ਵੀ ਵੈਰੀਫਾਈ ਕਰ ਲਾਉਂਦੇ ਆ।
ਹਾਂ ਵੇ ਹੈਗਾ, ਆਪਾਂ ਨੂੰ ਪਤਾ ਲੱਗ।
ਮੈਂ ਇੱਕ ਮਾੜਾ ਜਵਾਕਾਂ ਨੂੰ ਪੁੱਛਣਾ ਜ਼ਰੂਰੀ ਹੁੰਦਾ ਤਾਂ ਬਲੌਕ ਹੋ ਜੇ। ਬ੍ਰਦਰ,
इधर गाड़ी जाएगी?
चल जाएगी।
किले पे
हाँ, चल जाएगी।
आराम से जाएगी, कोई दिक्कत तो नहीं होगी?
हाँ, नहीं।
ठीक।
ਓਕੇ,
इधर जा तो इधर से चल जा या किधर से चल जा।
इधर मत चले जा।
सीधा भी है
हाँ, सीधा भी है।
नहीं, अच्छा किधर से लगेगा, इधर से किधर है?
इधर से चल रहा।
बस फिर इधर।
ਚਲੋ ਐਂ ਦੀ ਵੀ ਬਣ ਗਿਆ ਰਾਹ, ਇੱਧਰ ਹੀ ਚੱਲ ਇੱਧਰ।
ਮਨ। ਚਲੋ
ਚਲੋ ਫਿਰ ਉਧਰ ਹੀ।
ਠੀਕ ਹੈ, ਧੰਨਵਾਦ।
ਠੀਕ ਹੈ, ਧੰਨਵਾਦ ਜੀ।
आता है भाई।
ਪੰਜਾਬ।
ਜਿਵੇਂ ਚਲੋ ਆ ਜਾਓ, ਦੇਖ ਇੱਧਰ ਦੀ। नहीं,
आगे रुक जाएगी फिर वहाँ तक पहुँच जाए, पहुँचने का
हाँ आगे अब वापस हो जाएगी राउंड, जगह है रख- रुकने के लिए गाड़ी? ओके
सीधा हाथ की तरफ मुड़ जाना।
ਓਕੇ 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 ਚਲੋ ਆ ਭੀੜੇ ਜਿਹੇ ਬਾਜ਼ਾਰ ਆ ਯਾਰ, ਤੇ ਬਾਜ਼ਾਰ ਲੰਘ ਗਏ ਹੁਣ ਤਾਂ ਗੱਡੀ ਰੋਕਣ ਨੂੰ ਥਾਂ ਲੱਭਦੇ ਆ,
ਇਹ ਬਾਹਰ ਨਿਕਲ ਕੇ
ਕਿਉਂਕਿ ਅਣਜਾਣ ਥਾਂ ਦੇ ਵਿੱਚ ਨਾ ਪੁੱਛਣਾ ਜ਼ਰੂਰੀ ਆ। ਨਕਸ਼ਾ ਦੱਸ ਦਿੰਦਾ ਵੀ ਹਾਂ ਜਾਊਗੀ, ਗਾਂਹ ਗੱਡੀ ਬੈਕ ਕਰਨ ਨੂੰ ਨਾ ਥਾਂ ਹੋਵੇ, ਮੋੜਨ ਨੂੰ ਨਾ ਥਾਂ ਹੋਵੇ, ਕੋਈ ਅਹ, ਕੋਈ ਥਾਣਾ ਹੀ ਹੋਵੇ, ਕਿਉਂਕਿ ਕੋਈ ਐਂਬੂਲੈਂਸ ਜ਼ਰੂਰੀ ਸੁਵਿਧਾ ਵਾਲਾ ਥਾਂ ਹੋਵੇ, ਆਪਾਂ ਗੱਡੀ ਲਾ ਕੇ ਬੰਦ ਕਰ ਦਈਏ ਤੇ ਉਹ ਗਲਤ ਹੋ ਜਾਂਦਾ ਕੰਮ। ਪੁੱਛਣ 'ਚ ਜਾਂਦਾ ਕੁਛ ਨਹੀਂ ਗਾ, ਇਹ ਕੋਈ ਹਾਂ ਇਹ 'ਚ ਕੋਈ ਗੁਹਾਟ ਵਾਲੀ ਗੱਲ ਕੋਈ ਨਹੀਂ ਗੀ।
ਕਹਿੰਦੇ ਨਹੀਂ ਬਾਈ ਆਪਣੇ ਜ- ਹਾਂ, ਆਪਣੇ ਮੂੰਹ 'ਚ ਜ਼ਬਾਨ ਚਾਹੀਦੀ ਹੈ, ਬੰਦਾ ਜਿੱਥੇ ਮਰਜ਼ੀ।
ਇੱਕ ਮਿੰਟ ਆ ਲਿਆ, ਬੰਦ ਹੋ ਗਿਆ ਨਾ। सांप वगैरह भी रहते होंगे ना यहाँ?
अब ऐसे जंगल है, सांप वाप तो रहते ही हैं।
जंगल है छोटा। कितनी आबादी होगी आपके गांव की बालाहेड़ी की?
हजार पंद्रह सौ आदमी के।
हजार पंद्रह सौ की। कौन सा जिला है ये?
दो सौ
दौसा जिला, ठीक है। काफी किला पुराना। ये अब मालिक कौन है इस किले का, मालूम है?
मालिक कोई नहीं है।
सरकारी हुई है। हाँ, ओके। हाँ जी,
नर्सरी वन विभाग में आ गया।
ਬਾਣ ਵਿਭਾਗ ਦੇ ਕੋਲ ਹੈ।
वन विभाग के पास, ठीक है। खुला ही होगा ये?
हाँ, खुला है।
ਉਹ ਖੁੱਲਾ ਹੀ ਹੈ, ਠੀਕ ਹੈ।
तो जानवर भी डोलते हैं। अरे अभी बघेरा भी देखा हमने दस पंद्रह सर्दियों में बघेरा,
क्या देखा? बघेरा क्या?
चीता चीता
ਚੀਤਾ ਬਈ, ਤੇਂਦੂਆ।
तेंदुआ तेंदुआ
चीता।
दाग से होते हैं ना उसमें
हाँ,
हाँ हाँ हाँ
सफेद,
तेंदुआ होता है।
तेंदुआ होता है।
हाँ हाँ हाँ, ओके ओके ओके, ठीक है।
तेंदुआ।
शेर भी, चीता भी था यहाँ है। ਦੇਖੋ ਚੀਤਾ ਵੀ ਆਇਆ ਸੀ ਇੱਥੇ। ਲੈ ਵੀ ਬਾਲਾਹੇੜੀ ਕਿਲੇ 'ਚ ਚੱਲੇ ਆ। ਆਹ ਰਾਹ ਰਾਹ ਵਾ, ਕਿੱਕਰਾਂ ਲੱਗੀਆਂ ਹੋਈਆਂ ਤੇ ਉਹ ਕਿਲਾ ਤਾਂ, ਤੇ ਆਹ ਜੰਗਲੀ ਕਿੱਕਰਾਂ ਨੂੰ ਵੱਢ ਵੱਢ ਕੇ ਇਹਨਾਂ ਨੇ ਆਪਦੇ ਬਾਲਣ ਦਾ ਪ੍ਰਬੰਧ ਕੀਤਾ ਹੋਇਆ ਵਾ।
ਦਿਖਾ ਦਿਓ ਕਿੱਡੀ ਕੁੱਚੇ ਆ।
ਤੇ ਕਾਫੀ ਉਚਾਈ ਦੇ ਉੱਤੇ ਆ ਨਿੱਕੀਆਂ ਨਿੱਕੀਆਂ ਝੌਂਪੜੀਆਂ ਬਣਾਈਆਂ ਹੋਈਆਂ। ਆਬਾਦੀ ਥੋੜ੍ਹੀ ਹੋਈ ਆ ਇਹਦੀ ਵੀ। ਕਰਨ ਆ ਰਿਹਾ ਮਗਰ। ਹਾਂ, ਤੇ ਚੱਲੀਏ ਤਾਂ ਵਾਲੇ ਪਾਸੇ ਨੂੰ। ਰੇਤਾ ਦੇਖ ਸਕਦੇ ਹੋ ਤੁਸੀਂ, ਰੇਤਾ ਹੀ ਰੇਤਾ ਨਜ਼ਰ ਆਊਗਾ, ਤੇ ਰੇਤਾ ਹੀ ਰੇਤਾ। ਲੈ ਆਹ ਖੂਬਸੂਰਤ ਹੈਗਾ ਵਾ ਬਾਲਾਹੇੜੀ ਦਾ ਕਿਲਾ, ਜਿਹੜਾ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ। ਇਹਦੀ ਫੁੱਲ ਵੀਡੀਓ ਆਪਾਂ YouTube channel Harbhej Sidhu ਤੇ ਵੀ ਪਾਵਾਂਗੇ। ਲਓ ਜੀ, ਬਾਲਾਹੇੜੀ ਕਿਲਾ ਦੇਖਣ ਤੋਂ ਬਾਅਦ ਹੁਣ ਚੱਲੇ ਆ ਚਾਂਦ ਬਾਵੜੀ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਆ।
ਹਾਂਜੀ।
ਏਸ਼ੀਆ ਦੀ ਸਭ ਤੋਂ ਵੱਡੀ ਚਾਂਦ ਬਾਵੜੀ ਦੇਖਣ ਚੱਲੇ ਆ। ਤੇ ਆ ਪਿੰਡਾਂ 'ਚ ਇਹ ਬਾਲਾਹੇੜੀ ਕਿਲੇ ਤੋਂ ਪੈਂਦੀ ਆ ਸਤਾਈ ਕਿਲੋਮੀਟਰ ਤੇ ਵਾਟ ਹੈਗੀ ਆ ਪੰਜਾਹ ਪਚਵੰਜਾ ਮਿੰਟ ਦੀ। ਤੇ ਉਹਨਾਂ ਪਿੰਡਾਂ ਦੇ ਵਿੱਚ ਦੀ ਚੱਲੇ ਆ। ਰਾਹ 'ਚ ਭੇਡਾਂ ਬੱਕਰੀਆਂ ਵਾਲੇ, ਊਠਾਂ ਵਾਲੇ ਵੀ ਕਾਫੀ ਟੱਕਰਦੇ ਰਹੇ ਆ। ਤੇ ਏਰੀਆ ਕਣਕ ਵਾਲਾ ਹੀ ਆ ਸਾਰਾ ਇਹ। ਤੇ ਕੋਈ ਹਜੇ ਇੱਧਰ ਸਾਨੂੰ ਢਾਬਾ ਮਿਲਿਆ ਨਹੀਂਗਾ, ਤੇ ਇਕੱਲੀ ਚਾਹ ਤੇ ਆਸਰੇ ਹੀ ਆ। ਹੁਣ ਲੱਭਦੇ ਆ ਕਿਤੇ ਨਾ ਕਿਤੇ। ਇਹ ਹੈਗੀ ਆ ਚਾਂਦ ਬਾਵੜੀ, ਤਕਰੀਬਨ ਹਜ਼ਾਰ ਗਿਆਰਾਂ ਸੌ ਸਾਲ ਪੁਰਾਣੀ ਆ ਤੇ ਪੈਂਤੀ ਸੌ ਪੌੜੀਆਂ ਵਾਲੀ ਏਸ਼ੀਆ ਦੀ ਸਭ ਤੋਂ ਵੱਡੀ ਬਾਉਲੀ ਚਾਂਦ ਬਾਵੜੀ ਦੇ ਤੌਰ ਤੇ ਜਾਣੀ ਜਾਂਦੀ ਆ। ਆ ਜੀ ਹੁਣ ਇਹ ਰੈਸਟੋਰੈਂਟ ਤੋਂ ਰੋਟੀ ਖਾਧੀ ਆ, ਚਾਂਦ ਬਾਵੜੀ ਰੈਸਟੋਰੈਂਟ ਬਹੁਤ ਸੋਹਣਾ ਸੀ, ਕਮਾਲ। ਪਰੌਂਠਾ ਜ਼ਰੂਰ ਇੱਕ ਸੌ ਵੀਹਾਂ ਦਾ ਲਾਉਂਦਾ, ਪਰ ਗੱਲ ਪੂਰੀ ਆ। ਇਹ ਰੈਸਟੋਰੈਂਟ ਬਹੁਤ ਸੋਹਣਾ ਬਣਾਇਆ ਹੋਇਆ। ਇਹ ਬਾਹਰਲੇ ਪਾਸੇ ਬੈਠਣਾ ਜੇ। ਤੇ ਆਜੋ ਅੰਦਰ ਚੱਲ ਦਈਏ। ਹਾਂ ਦੇਖ ਲੱਗਦਾ ਕਰਨ ਖਰੀਦੀ ਜਾਂਦਾ ਕੁਛ। ਕਰਨ ਲਿਸਨ ਵੀ ਲੈ, ਕਰਨ ਕੁਛ ਖਰੀਦੀ ਜਾਂਦਾ ਵਾ।
नमस्ते सर, बहुत बढ़िया हाल है सर।
ਨਮਸਕਾਰ ਜੀ, ਕੀ ਹਾਲ ਹੈ? ਡਿਸਕਾਊਂਟ ਕਰ ਦੇਣਾ।
बिल्कुल हो जाएगा सर।
ਹਾਂ, ਤੇ ਆਹ ਦੇਖ ਵੈਰਾਈਟੀ ਇਹੋ ਜਿਹੀ ਪਈ ਆ, ਛੱਤਾਂ ਇਹੋ ਜਿਹੀਆਂ, ਕਮਾਲ ਹੀ ਆ। ਆਹ ਕਿੰਨੀਆਂ ਸੋਹਣੀਆਂ ਵੈਰਾਈਟੀਆਂ ਪਈਆਂ।
ਹੁਣ ਜੀ ਪ੍ਰਸ਼ਾਦਾ ਪਾਣੀ ਛਕ ਕੇ ਚੱਲੇ ਆ ਬਲਦੇਵਗੜ੍ਹ ਕਿਲੇ ਵੱਲ। ਬਲਦੇਵਗੜ੍ਹ ਕਿਲੇ ਵੀ ਕਹਿੰਦੇ ਇਹਨੂੰ। ਆ ਚਾਰੇ ਇੱਧਰਲੇ ਦੋਨਾਂ ਪਾਸੇ ਰੇਤੇ ਦੇ ਟਿੱਲੇ ਲੱਗੇ ਹੋਏ ਆ, ਵਿੱਚ ਦੀ ਰਾਹ ਵਾ ਤੇ ਪਿੰਡਾਂ ਵਿੱਚ ਦੀ ਏਰੀਆ ਕਹਿ ਲੈ ਕੇ ਚੱਲੇ ਆਪਾਂ ਹੁਣ ਪਿੰਡਾਂ ਵਿੱਚ ਦੀ। ਤਕਰੀਬਨ ਆ ਬਾਨੇਰੀ ਤੋਂ ਚਾਂਦ ਬਾਵੜੀ ਤੋਂ ਬੱਤੀ ਤੀਹ ਕਿਲੋਮੀਟਰ ਦੀ ਦੂਰੀ ਦੱਸੀ ਜਾਂਦੀ ਆ। ਤੇ ਰਾਹ ਪਤਲਾ ਜਿਹਾ ਹੀ ਆ, ਐਂ ਲੱਗਦਾ ਹੁੰਦਾ ਜਿਵੇਂ ਪਤਾ ਨਹੀਂ ਕਿੱਥੇ ਬੰਦ ਹੋਈ ਜਾਣਾ ਹੁੰਦਾ ਆਖਰ ਤੇ, ਪਰ ਫਿਰ ਤੁਰ ਪੈਂਦਾ ਅਗਲੇ ਪਾਸੇ ਨੂੰ, ਕੋਈ ਨਾ ਕੋਈ ਬਣ ਜਾਂਦੀ ਆ ਗੱਲਬਾਤ। ਤੇ ਚਾਰੇ ਪਾਸੇ ਰੇਤੇ ਦੇ ਵੱਡੇ ਵੱਡੇ ਟਿੱਲੇ ਆ। ਆ ਫਿਰ ਕੋਈ ਛੋਟਾ ਜਿਹਾ ਪਿੰਡ ਆ ਗਿਆ।
ਇੱਕ ਸੌ ਵੀਹ ਮੀਟਰ ਤੋਂ ਮੇਰੇ ਨੂੰ।
ਇੱਕ ਸੌ ਵੀਹ ਮੀਟਰ ਤੋਂ ਤੇਰੇ ਵੱਲ ਨੂੰ। ਆ ਕਿਹੜੀ ਆ? ਗ੍ਰਾਮ ਪੰਚਾਇਤ ਉਨ ਉਨ ਬੜਾ ਗਾਂਵ, ਗ੍ਰਾਮ ਪੰਚਾਇਤ ਵਾਲੇ ਦਫ਼ਤਰ।
ਤਾਂ ਬਾਦੀ ਕੋਈ
ਭੜੁੱਕੇ ਵੀ ਬਹੁਤ ਆ ਇੱਧਰਲੇ ਪਾਸੇ, ਰਾਹ 'ਚ ਭੜੁੱਕੇ ਵੀ ਮਿਲੇ ਸੀਗੇ, ਉਹ ਵੀ ਬਹੁਤ ਆ ਇੱਧਰ। ਇੱਧਰ ਨੂੰ ਮੋੜ ਦਿੰਦੇ ਆ। ਲੈ ਲੈ ਵੀ ਲੈ, ਨਾਲ ਹੀ ਨਾਲ ਹੀ। ਚਲੋ ਚਲੋ ਚਲੋ। ਜਿਹੜੀ ਮੇਰੇ ਲਾਲ ਬੈਗ ਦੀ ਛੋਟੀ ਜੇਬ ਚ ਪਾ ਦੇ, ਇਹ ਚੇਤਾ ਭੁੱਲ ਜਾਂਦਾ ਹੁੰਦਾ।
ਕਾਹਦੇ ਵਿੱਚ ਪਈ ਆ ਹੁਣ?
ਇੱਥੇ ਤੁਹਾਡੇ ਕੋਲੇ ਪਈ ਆ, ਸਰਾਣੇ ਪਈ ਹੋਣੀ ਆ। ਲੈ ਵੀ ਕਰਨੇ ਹੁਣੀ ਅੱਜ ਭਲੇ ਦਾ ਕੰਮ ਕਰਕੇ ਹਟੇ ਆ। ਆ ਗਾਵਾਂ ਧਿਆਈਆਂ ਫਿਰਦੀਆਂ ਸੀ, ਕਰਨੇ ਨੇ ਗੇੜ ਕੇ ਟੋਆ ਭਰਤਾ ਪਾਣੀ ਪਿਆਉਣ ਦਾ। ਕਰਦੇ ਧੰਨਵਾਦ ਵੀ ਤੇਰਾ। ਤੇ ਅਸੀਂ ਬਲਦੇਵਗੜ੍ਹ ਕਿਲੇ 'ਚ ਪਹੁੰਚ ਚੁੱਕੇ ਹਾਂ। ਪਹਿਲਾਂ ਸੋਨੀ ਨੇ ਹੰਬਲਾ ਮਾਰਿਆ ਤੇ ਉਹ ਕਿਲੇ 'ਚ ਜਾਣਾ। ਇਹ ਕਿਲਾ ਹੈਗਾ ਵਾ ਬਲਦੇਵਗੜ੍ਹ ਦਾ ਕਿਲਾ, ਖੂਬਸੂਰਤ ਤੁਸੀਂ ਵੇਖ ਹੀ ਰਹੇ ਹੋ। ਤੇ ਇਹ ਵੀ ਆਪਾਂ ਅਲੱਗਾ ਤੋਂ ਵੀਡੀਓ ਇਸ ਕਿਲੇ ਦੀ ਪਾਵਾਂਗੇ। ਲੈ ਵੀ ਹੁਣ ਆ ਨਿੱਕੇ ਜਿਹੇ ਢਾਬੇ ਤੋਂ ਚਾਹ ਪੀ ਲਈ ਆ, ਹੁਣ ਅੱਗੇ ਚੱਲਦੇ ਆ ਟਹਿਲਾ ਕਿਲੇ ਦੇ ਵੱਲ।
ਅੱਗੇ ਕਿੱਥੇ ਪਲਾਏਂਗਾ ਚਾਹ?
ਚਾਹ ਨਹੀਂ, ਕਿਲੇ ਤੇ ਚੜਨਾ ਅੱਗੇ ਹੁਣ ਟਹਿਲਾ ਕਿਲੇ ਦੇ ਉੱਤੇ। ਆ ਜਾਓ।
ਭੈਣ ਡੰਗ ਲੈ ਕੇ ਨਾ ਪੈ ਜਾਣ।
ਸਰਿਸਕਾ ਦੇ ਜੰਗਲਾਂ 'ਚ ਪਹੁੰਚ ਚੁੱਕੇ ਆ, ਹੁਣ ਟਹਿਲਾ ਕਿਲਾ ਵੱਲ ਚੱਲੇ ਆ। ਪਹਿਲਾਂ ਸੀਗਾ ਅਜਬਗੜ੍ਹ ਵਾਲੇ ਪਾਸੇ ਜਾਣ ਦਾ ਇਰਾਦਾ, ਪਰ ਹੁਣ ਟਹਿਲਾ ਕਿਲਾ ਉਹ ਦੇਖ ਦੇਖਣ ਚੱਲਾਂਗੇ, ਕਿਉਂਕਿ ਉਹ ਭਾਨਗੜ੍ਹ ਦੇ ਕੋਲੇ ਆ ਜਾਂਦਾ। ਫਿਰ ਦੋ ਅੱਡ ਇਕੱਠੇ ਕਰ ਦਾਂਗੇ, ਉਹ ਕੱਲ ਨੂੰ ਦੇਖਾਂਗੇ ਜਾਂ ਉਹਨਾਂ 'ਚੋਂ ਇੱਕ ਅੱਜ ਹੋ ਸਕਿਆ ਦੇਖਾਂਗੇ। ਪਰ ਫਿਲਹਾਲ ਆਪਾਂ ਟਹਿਲਾ ਕਿਲੇ ਦੇ ਵੱਲ ਚੱਲੇ ਆ। ਸੰਘਣੇ ਜੰਗਲ ਇਹਦੇ ਵਿੱਚ ਟਾਈਗਰਸ ਬਹੁਤ ਨੇ, ਟਾਈਗਰ ਟੂਗਰ ਹੋਰ ਜਾਨਵਰ ਬਹੁਤ ਨੇ, ਸਫਾਰੀ ਵੀ ਕਰਾਉਂਦੇ ਆ, ਉਹ ਅਲੱਗ ਤੋਂ ਰੂਟ ਤੇ ਹੁੰਦਾ ਵਾ। ਪਰ ਆਪਾਂ ਫਿਲਹਾਲ ਟਹਿਲਾ ਕਿਲਾ ਦੇ ਵਿੱਚ ਹੀ ਜਾ ਕੇ ਆਵਾਂਗੇ। ਲਓ ਜੀ, ਟਹਿਲਾ ਕਿਲੇ 'ਚ ਪਹੁੰਚ ਚੁੱਕੇ ਆ। ਰਾਹ 'ਚ ਤਾਂ ਹਜੇ ਬਹੁਤ ਉਚਾਈ ਤੇ ਕਿਲਾ ਬਣਿਆ ਹੋਇਆ ਵਾ।
ਦੇਖ ਲਓ ਕਿੰਨੀ ਉਚਾਈ ਤੇ ਆ।
ਲੈ ਆਪਸ ਵਿੱਚ ਤਾਂ ਨਹੀਂ ਖੜੇ ਦੋਨੇ ਗੱਲਾਂ ਕਰੀਏ ਤੇ ਇੱਕ ਉਹ ਖੜਾ ਇੱਕ ਉਹ ਖੜਾ। ਕਿਰਾਂ ਦਾ ਇੰਟਰਲੌਕ ਟਾਇਲ ਵਾਲਾ ਰਾਹ ਬਣਾਇਆ। ਇੱਥੇ ਕੋਈ ਮੰਦਰ, ਉੱਥੋਂ ਤੱਕ ਤਾਂ ਰਾਹ ਜਾਂਦਾ ਹੀ ਪੱਕਾ, ਉਦੋਂ ਤਾਂ ਆਪਾਂ ਨੂੰ ਤੁਰ ਕੇ ਜਾਣਾ ਪਊ। ਚਲੋ ਕੋਈ ਨਹੀਂ, ਗੱਡੀ ਨੇੜੇ ਜਾ ਰਹੀ ਆ ਆਪਣੀ। ਮੰਦਰ ਇਹ ਨਹੀਂ ਪਤਾ ਸਿੱਧੇ ਹੀ ਚੜ੍ਹ ਜਾਂਗੇ, ਆਪਣੇ ਦੇ ਕੰਮ ਇਹੋ ਜਿਹੇ ਵੀ ਆ। ਮੰਦਰ ਤੱਕ ਰਾਹ ਬਣਾਇਆ ਹੋਊਗਾ ਤੇ ਕਿਲ੍ਹਾ ਜਿੱਥੇ ਉੱਥੇ ਮੰਦਰ ਲਾਜ਼ਮੀ ਹੁੰਦਾ ਹੀ ਹੁੰਦਾ ਵਾ, ਕਿਉਂਕਿ ਰਾਜੇ ਪੂਜਾ ਪਾਠ ਕਰਦੇ ਸੀਗੇ ਤੇ ਜਦੋਂ ਵੀ ਜੰਗ ਯੁੱਧ 'ਚ ਜਾਣਾ ਉਹਨਾਂ ਨੇ ਆਸ਼ੀਰਵਾਦ ਲੈ ਕੇ ਉਸ ਤਰੀਕੇ ਦੀ ਉਹਨਾਂ ਦੀ ਭਾਵਨਾ ਸੀਗੀ। ਇਹ ਛੋਟਾ ਕਰ ਲਈਏ, ਚੜ੍ਹਾਈ ਆ ਤਾਂ ਚੱਲ ਵੀ ਚੜ੍ਹਾਈ ਬਾਬਾ ਚੜ੍ਹਾਈ ਆ। ਆਹ ਮੰਦਰ ਦਾ ਗੁੰਬਦ ਜਿਹਾ ਵੀ ਦਿਸਣ ਲੱਗ ਗਿਆ ਮੈਨੂੰ। ਸਰਿਸਕਾ ਇਲਾਕਾ ਕਹਿੰਦੇ ਇਹਨੂੰ, ਸਰਿਸਕਾ ਦਾ ਇਲਾਕਾ,
ਸਰਿਸਕਾ ਟਾਈਗਰ ਰਿਜ਼ਰਵ।
ਹਾਂ ਟਾਈਗਰ ਰਿਜ਼ਰਵ ਉਹ ਏਰੀਆ ਹੈ। ਚੱਲ ਵੀ ਚੱਲ ਮੱਲਾ, ਮੰਦਰ ਆ ਗਿਆ।
ਆ ਗਿਆ ਮੰਦਰ।
ਫਿਰ ਗੱਡੀ ਆਪਾਂ ਇੱਥੇ ਲਾ ਦਈਏ, ਮੋੜ ਕੇ ਜੇ ਲਾ ਦਈਏ, ਕੋਈ ਇਹ ਨਹੀਂ ਪਤਾ ਕੋਈ ਮਗਰੋਂ ਹੋਰ ਨਾ। ਆਹ ਆਹ ਦੇਖੋ ਕਿੱਡਾ ਬੜਾ ਕੜਾਹਾ ਪਿਆ ਬਾਹਰ, ਰੈਪਟਾਂ ਦੇ ਨਾਲ ਬਣਾਇਆ।
ਸਿੱਟੇ ਹੀ ਪਿਆ।
ਇਹ ਐਂ ਕਰੋ ਡਿੱਗੀ 'ਚ ਰੱਖ ਲਓ, ਉੱਥੇ ਪਿੰਡ ਵਿਰਾਸਤ ਵਜੋਂ ਰੱਖਾਂਗੇ। ਫਾਈਨ।
ਪਹਿਲੇ ਵੀ ਉਹ।
ਇੱਥੇ ਇਹਦੀ ਗੱਡੀ ਠੀਕ ਆ ਹਨਾ?
ਠੀਕ ਹੈ ਜੀ, ਠੀਕ ਆ।
ਦੋਨੋਂ
ਜਾਣ ਦੋ, ਜਾਣ ਦੋ ਮਗਰ ਖਾਈ।
ਖਾਈ ਚ ਨਾ ਜਾਣ ਦੇ ਨਹੀਂ ਨਹੀਂ ਤਾਂ ਚਲ ਚੱਲ ਗਏ। ਚਲੋ ਫਿੱਟ ਕਰ ਕੈਮਰਾ, ਹੁਣ ਗੱਲਾਂ ਨਾ ਮਾਰ ਕਰਨੇ। ਇਹ ਸੰਘਣੇ ਜੰਗਲਾਂ ਦੇ ਵਿੱਚ ਬਣਿਆ ਹੋਇਆ ਟਹਿਲਾ ਦਾ ਕਿਲ੍ਹਾ ਵਾ। ਇਹ ਤੁਸੀਂ ਇਸ ਵਕਤ ਡਰੋਨ ਸ਼ਾਟ ਦੇਖ ਰਹੇ ਹੋ ਤੇ ਇਹਦੀ ਫੁੱਲ ਵੀਡੀਓ ਇਹਦੀ ਵੀ ਪਾਵਾਂਗੇ। ਲਓ ਜੀ, ਹੁਣ ਟਹਿਲਾ ਕਿਲ੍ਹਾ ਵੀ ਫਿਲਮਾ ਆਏ ਆ। ਹੁਣ ਚੱਲੇ ਆ ਭਾਨਗੜ੍ਹ ਵਾਲੇ ਪਾਸੇ ਹੋਟਲ 'ਚ ਰਹਿਣ। ਫਿਰ ਅਗਲਾ ਟੂਰ ਕੱਲ ਅਜਬਗੜ੍ਹ ਕਿਲ੍ਹਾ, ਭਾਨਗੜ੍ਹ ਕਿਲ੍ਹਾ, ਹਾਜ਼ੀਪੁਰ ਕਿਲ੍ਹਾ, ਥਾਨਾ ਗਾਜ਼ੀ ਕਿਲ੍ਹਾ, ਉਹ ਸਾਰੇ ਕਿਲ੍ਹੇ ਹੋਣਗੇ। ਕਰਨ ਥੱਕ ਗਿਆ?
ਨਾ ਜੀ।
ਨਹੀਂ ਥੱਕਿਆ? ਬੜਾ ਯਾਰ ਖਤਰਨਾਕ ਬੰਦਾ ਤੂੰ। ਤੇ ਹੁਣ ਕੁਛ ਕਰਾਰਾ ਜਿਹਾ ਖਾਂਦੇ ਆ। ਲੈ ਬਾਬਾ, ਪੀਜ਼ ਪੀਜ਼ਾ ਨਾ ਖਾਣਾ, ਪੀਜ਼ਾ ਨਹੀਂ ਖਾਈਦਾ ਹੁੰਦਾ, ਮਾੜੀ ਚੀਜ਼, ਕੁਛ ਵਧੀਆ ਚੀਜ਼ ਖਾਂਦੇ ਆ। ਤੇ ਸੋ ਦਰਸ਼ਕੋ, ਹੁਣ ਹੋਟਲ ਚੱਲੇ ਆ, ਭਾਨਗੜ੍ਹ ਹੋਟਲ ਵਾਹਵਾ ਦੱਸਦੇ ਆ, ਤੇ ਉੱਥੇ ਜਾ ਕੇ ਹੁਣ ਰੈਸ਼ ਕਰਾਂਗੇ। ਸੂਰਜ ਵੀ ਛਿਪਦਾ ਜਾਂਦਾ, ਉਹ ਵੀ ਕਹਿਣ ਲੱਗ ਗਿਆ ਭਾਵੀ ਭਾਈ ਟਾਈਮ ਨਾਲ ਤੁਸੀਂ ਘਰੇ ਚੱਲੋ, ਮਤਲਬ ਹੋਟਲ 'ਚ ਚੱਲੋ ਤੇ ਟਾਈਮ ਨਾਲ ਉੱਠਿਓ, ਤਾਂ ਫਿਰ ਸਵੇਰੇ ਮਿਲਦੇ ਆ।
ਨਹੀਂ ਤਾਂ ਨਹੀਂ ਤਾਂ ਅੱਠ ਨੌ ਵੱਜ ਜਾਣੇ।
ਦਰਸ਼ਕੋ, ਤੁਹਾਡੀ ਮੁਹੱਬਤ ਦਾ ਬਹੁਤ ਬਹੁਤ ਧੰਨਵਾਦ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ।